ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਦਾਰ ਆਤਮਾ ਸਿੰਘ ਰਾਜੋ ਕੇ ਪੱਤੀ ਵੱਲੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਵਾਲਾ ਜੂਨ ਸਕੱਤਰ ਹੈ ਬਾਬਾ ਰਣਾਉ ਸਿੰਘ ਵੱਲੋਂ। ਮੈਂ ਜੀ ਦਸ ਤੋਂ ਬਾਰਾਂ ਦਿਨ ਉੱਥੇ ਲਾ ਕੇ ਆਇਆ ਹਾਂ ਤੇ ਜਿਹੜੀ ਹਾਲਤ ਉਹਨਾਂ ਦੀ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲੇ ਦੀ ਆ, ਉਹ ਵੇਖਣ ਯੋਗ ਨਹੀਂ ਗੀ। ਜਦੋਂ ਮਿਲੀਦਾ ਤੇ ਜਦੋਂ ਗੱਲਬਾਤ ਕਰਕੇ ਆਈਦਾ ਤੇ ਪ੍ਰਸ਼ਾਦਾ ਵੀ ਛਕਣ ਨੂੰ ਜੀ ਨਹੀਂ ਕਰਦਾ। ਸਾਡੇ ਆਗੂ ਜਿਹੜੇ ਆ ਉੱਥੇ ਭੁੱਖੇ ਭਾਣੇ ਬੈਠੇ ਆ ਤੇ ਅਸੀਂ ਇੱਥੇ ਰਜਾਈਆਂ 'ਚ ਬਹਿ ਰਹੀਏ ਤੇ ਸਾਡੇ ਵਾਸਤੇ ਚੰਗੀ ਗੱਲ ਨਹੀਂ ਗੀ। ਇਸ ਕਰਕੇ ਮੈਂ ਉਹਨਾਂ ਤੋਂ ਲਾਗੇ ਜਿਹੇ ਹੋ ਕੇ ਪੁੱਛਿਆ ਕਿ ਪ੍ਰਧਾਨ ਜੀ, ਤੁਸੀਂ ਇਹ ਕਦਮ ਕਿਉਂ ਉਠਾਇਆ? ਤੇ ਉਹਨਾਂ ਨੇ ਕਿਹਾ ਸੀ ਕਿ ਮੇਰੇ ਤੋਂ ਪੰਜਾਬ ਦੀ ਜਵਾਨੀ ਤੇ ਕਿਸਾਨੀ ਮਰਦੀ ਨਹੀਂ ਵੇਖੀ ਜਾਂਦੀ। ਇਸੇ ਰੋਸ ਦੇ ਵਿੱਚ ਮੈਂ ਆਪਣਾ ਆਪ ਵਾਰਨ ਦਾ ਕੁਰਬਾਨ ਕੀਤਾ ਹੈ। ਮੈਂ ਫੈਸਲਾ ਕੀਤਾ ਵੀ ਮੈਂ ਆਪਣਾ ਆਪ ਹੀ ਇਹਨਾਂ ਕਿਸਾਨਾਂ ਤੋਂ, ਇਹਨਾਂ ਲੋਕਾਂ ਨੌਜਵਾਨਾਂ ਤੋਂ ਮੈਂ ਵਾਰ ਦੇਵਾਂ।
ਬੋਲੇ ਸੋ ਨਿਹਾਲ।
ਤੇ ਬਹੁਤ ਹੀ ਜ਼ਿਆਦਾ ਉਹਨਾਂ ਦੇ ਨਾਲ ਜਿਹੜੀ ਸਰਕਾਰ ਹੈ ਉਹ ਧੱਕਾ ਕਰ ਰਹੀ ਆ। ਛੱਬੀ ਤਰੀਕ ਨੂੰ ਜਿੱਦਣ ਉਹਨਾਂ ਨੇ ਮਰਨ ਵਰਤ ਤੇ ਬਹਿਣਾ ਸੀ, ਜ਼ਬਰਦਸਤੀ ਸਰਕਾਰ ਚੁੱਕ ਕੇ ਤੇ ਹਸਪੀਟਲ 'ਚ ਉਹਨਾਂ ਨੂੰ ਦਾਖਲ ਕਰਾਤਾ ਤੇ ਕਿਸਾਨਾਂ ਦਾ ਰੋਹਬ ਵੇਖ ਕੇ, ਇਹਨਾਂ ਲੋਕਾਂ ਦਾ, ਭਰਾਵਾਂ ਦਾ ਰੋਹਬ ਵੇਖ ਕੇ ਤੇ ਉਹਨੂੰ ਮਜਬੂਰੀ ਛੱਡਣਾ ਪਿਆ। ਅੱਜ ਵੀ ਸਰਕਾਰ ਵਾਰ-ਵਾਰ ਕੋਸ਼ਿਸ਼ਾਂ ਕਰਦੀ, ਕਦੀ ਨੈੱਟ ਬੰਦ ਕਰਦੀ, ਕਦੀ ਕੁਛ ਕਰਦੀ ਆ, ਉਹਨਾਂ ਨੂੰ ਚੁੱਕਣ ਦਾ ਜ਼ੋਰ ਕਰਦੀ ਆ। ਸਾਡੇ ਕਿਸਾਨ ਜਿਹੜੇ ਆ ਉਹ ਚੁੱਕਣ ਨਾ ਦੇਣਗੇ, ਉਹਨਾਂ ਤੇ ਬਹੁਤ ਜ਼ਿਆਦਾ ਸਿਕਿਉਰਿਟੀ ਕੀਤੀ ਆ। ਇਸ ਕਰਕੇ ਅਸੀਂ ਬੋਲਦੇ ਆ ਕਿ ਇਹ ਮੋਦੀ ਸਰਕਾਰ, ਤੂੰ ਸਟੇਜ ਹੋ ਜਾ, ਤੂੰ ਉਹਨਾਂ ਕਿਸਾਨਾਂ ਦੇ ਮਸਲੇ ਹੱਲ ਕਰ ਦੇ, ਨਹੀਂ ਤਾਂ ਤੈਨੂੰ ਇਹ ਬਹੁਤ ਜ਼ਿਆਦਾ ਭਾਰੀ ਕੀਮਤ ਚੁਕਾਉਣੀ ਪਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮਸਲੇ ਦੀ ਗੱਲ ਆ ਕਿ ਨੰਬਰ ਇੱਕ ਤਾਂ ਸਾਡਾ ਪੰਜਾਬ ਸਰਕਾਰ ਦੇ ਉੱਤੇ ਇੰਨਾ ਸਾਨੂੰ ਦੁੱਖ ਲੱਗ ਰਿਹਾ ਵਾ ਕਿ ਜਿਹੜੀ ਸਰਕਾਰ ਕਹਿੰਦੀ ਸੀ, ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਕਿਸਾਨਾਂ ਦਾ ਹਿਤੈਸ਼ੀ ਆ, ਉਸ ਨੇ ਸਾਡੇ ਨਾਲ ਇੰਨੀ ਗਦਾਰੀ ਕੀਤੀ ਆ ਕਿ ਸਾਡਾ ਝੋਨਾ ਜਿਹੜਾ ਵਾ ਤਕਰੀਬਨ ਇੱਕ ਮਹੀਨਾ ਲੇਟ ਚੁੱਕਿਆ ਵਾ ਤੇ ਸਾਨੂੰ ਰੁਲਣਾ ਪਿਆ ਸਾਡੇ ਕਿਸਾਨ ਭਰਾਵਾਂ ਨੂੰ, ਤੇ ਸਾਡੇ ਝੋਨੇ ਨੂੰ ਕੱਟ ਵੀ ਲੱਗ ਗਿਆ ਵਾ, ਕਿਸੇ ਨੂੰ ਸੱਤਰ ਰੁਪਏ, ਅੱਸੀ ਰੁਪਏ ਤੇ ਸੌ ਰੁਪਏ ਤੱਕ। ਇਹ ਮੈਂ ਕਹਿੰਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇੱਦਾਂ ਹੋਇਆ ਵਾ ਕਿ ਸਾਡੇ ਝੋਨੇ ਨੂੰ ਕੱਟ ਲੱਗਾ ਵਾ। ਬੜੀ ਸ਼ਰਮ ਵਾਲੀ ਗੱਲ ਆ ਤੇ ਭਗਵੰਤ ਮਾਨ ਉਹਦੇ ਉੱਤੇ ਕੁਝ ਬੋਲ ਵੀ ਨਹੀਂ ਰਿਹਾ। ਦੂਜੀ ਗੱਲ, ਜੇ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਜਿਹੜਾ ਫੈਸਲਾ ਲਿਆ ਸੀ ਕਿ ਮੈਂ ਕਿਸਾਨੀ ਵਾਸਤੇ, ਜਵਾਨੀ ਵਾਸਤੇ ਮਰਨ ਵਰਤ ਤੇ ਬੈਠਣਾ ਆ, ਤੇ ਸਰਕਾਰ ਐਡੀ ਧੋਖੇਬਾਜ਼ ਸਰਕਾਰ ਭਗਵੰਤ ਮਾਨ ਦੀ, ਉਸ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਠ ਸੱਤ ਘੰਟੇ ਪਹਿਲਾਂ ਹੀ ਪੁਲਿਸ ਤੋਂ ਚੁਕਾ ਦਿੱਤਾ। ਦੇਖੋ, ਭਗਵੰਤ ਮਾਨ ਨੂੰ ਪੀੜ ਹੁੰਦੀ ਆ ਢਿੱਡ ਦੇ ਵਿੱਚ। ਸਾਡੀਆਂ ਮੰਗਾਂ ਸੈਂਟਰ ਸਰਕਾਰ ਤੋਂ ਆ, ਅਸੀਂ ਆਪਣੀਆਂ ਮੰਗਾਂ ਜਿਹੜੀ ਕਿਸਾਨੀ ਦੀਆਂ ਹੱਕੀ ਮੰਗਾਂ ਵਾ ਉਹ ਸੈਂਟਰ ਸਰਕਾਰ ਤੋਂ ਮੰਗ ਰਹੇ ਆ, ਤੇ ਭਗਵੰਤ ਮਾਨ ਦੀ ਪੁਲਿਸ ਜਗਜੀਤ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਕੇ ਲੈ ਜਾਂਦੀ ਆ। ਇਹਦੇ ਨਾਲੋਂ ਸ਼ਰਮ ਦੀ ਗੱਲ ਹੋਰ ਕੀ ਹੋ ਸਕਦੀ ਆ? ਤੇ ਜੇ ਮੋਦੀ ਸਰਕਾਰ ਦੀ ਗੱਲ ਕਰੀਏ ਤਾਂ ਮੋਦੀ ਸਰਕਾਰ ਲੁਕਣ ਮੀਚੀਆਂ ਖੇਡ ਰਹੀ ਆ। ਕਦੀ ਰਵਨੀਤ ਸਿੰਘ ਬਿੱਟੂ ਆ ਕੇ ਕਹਿੰਦਾ ਆ ਕਿ ਕਿਸਾਨਾਂ ਨੂੰ ਕਿਹਨੇ ਰੋਕਿਆ ਆ ਦਿੱਲੀ ਜਾਣ ਤੋਂ।
ਤੇ ਮੈਂ ਇਹ ਕਿਸਾਨਾਂ ਵੱਲੋਂ ਸਰਕਾਰ ਨੂੰ ਚੇਤਾਵਨੀ ਵੀ ਦਿੰਦਾ ਆ, ਜਥੇਬੰਦੀਆਂ ਵੱਲੋਂ, ਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਜਲਦੀ ਤੋਂ ਜਲਦੀ ਮੰਨ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁਰਚਰਨ ਸਿੰਘ ਹੈ ਜੀ।
ਇਹ ਕੀ ਮਸਲਾ ਕੀ ਹੈ ਜਿਹੜਾ ਪੁਤਲਾ ਸਾੜਿਆ ਜਾ ਰਿਹਾ?
ਮਸਲਾ ਕਿਸਾਨ ਦਾ ਮਸਲਾ ਮੈਂ ਇਹ ਕਹਿਣਾ ਚਾਹੁੰਦਾ ਜੀ, ਜਦੋਂ ਕੋਈ ਫੈਕਟਰੀ ਲਾਉਣ ਵਾਲਾ, ਇੰਡਸਟਰੀ ਲਾਉਣ ਵਾਲਾ, ਕੋਈ ਮਸ਼ੀਨਰੀ ਗੱਡੀ ਬਣਾਉਣ ਵਾਲਾ, ਹਵਾਈ ਜਹਾਜ਼ ਬਣਾਉਣ ਵਾਲਾ, ਕਿਸੇ ਵੀ ਚੀਜ਼ ਨੂੰ ਬਣਾਉਣ ਵਾਲਾ ਬੰਦਾ ਅਮੀਰ ਹੈ, ਉਹਨੂੰ ਵਰਤਣ ਵਾਲੇ ਗਰੀਬ ਹੈ। ਇੱਕ ਕਿਸਾਨ ਜਿਹੜਾ ਅੰਨ ਪੈਦਾ ਕਰਦਾ, ਲੋਕਾਂ ਦਾ ਢਿੱਡ ਪੈਦਾ ਭਰਦਾ ਵਾ, ਪੇਟ ਭਰਦਾ ਆ, ਤੇ ਜਿਹਦੇ ਉੱਤੇ ਪੂਰੀ ਡਿਪੈਂਡ ਜਾਨਵਰ ਤੱਕ ਡਿਪੈਂਡ ਨੇ, ਉਹ ਬਣਾਉਣ ਵਾਲਾ ਗਰੀਬ ਕਿਉਂ ਹੈ? ਮੇਰਾ ਇਹੀ ਇੱਕ ਸਰਕਾਰ ਨੂੰ ਮਤਲਬ ਚੇਤਾਵਨੀ ਹੈ, ਇਹਦੇ ਬਾਰੇ ਸੋਚਿਆ ਜਾਵੇ ਵੀ ਜਿਹੜੀ ਚੀਜ਼ ਬਣਾਉਣ ਵਾਲਾ ਕੋਈ ਮੈਨੂੰ ਵਿਖਾਓ, ਜਿਹੜੀ ਚੀਜ਼ ਬਣਾਉਣ ਵਾਲਾ ਕਿੱਡੇ ਅਮੀਰ ਤੋਂ ਅਮੀਰ ਧਨਾੜ ਹੈ, ਪਰ ਸਭ ਤੋਂ ਵੱਡੀ ਚੀਜ਼ ਕਿਸਾਨ ਬਣਾਉਂਦਾ, ਉਹਨੂੰ ਉਹਦਾ ਹੱਕ ਨਹੀਂ ਮਿਲਦਾ, ਉਹਦੀ ਉਹਨੂੰ ਕੀਮਤ ਦੇ ਕੇ ਉਹਨੂੰ ਵੀ ਗਰੀ- ਅਮੀਰ ਨਹੀਂ ਬਣਾ ਸਕਦੇ, ਉਹਨੂੰ ਅਮੀਰੀ ਗਰੀਬੀ ਉਹਦਾ ਕੱਢਿਆ ਜਾਵੇ। ਇਹੀ ਮੇਰਾ ਸਵਾਲ ਹੈ ਜੀ, ਤੁਹਾਨੂੰ ਜਵਾਬ ਜੀ।
ਮੈਂ ਜੀ ਬਲਦੇਵ ਸਿੰਘ ਵਲਟੋਹਾ।
ਤੇ ਕੀ ਮਸਲਾ ਹੈ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਇਹਦਾ?
ਇੱਧਰ ਦੇਖੋ ਜੀ ਵੀ ਸਾਡੇ ਆਗੂ, ਬਜ਼ੁਰਗ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਅਠਾਰਾਂ ਦਿਨ ਹੋ ਗਏ ਆ ਮਰਨ ਵਰਤ ਦੇ ਬੈਠਿਆਂ ਨੂੰ, ਤੇ ਕੇਂਦਰ ਸਰਕਾਰ ਜਿਹੜੀ ਆ ਉਹ ਵੀ ਨਹੀਂ ਕੋਈ ਗੱਲ ਕਰਨਾ ਚਾਹੁੰਦੀ ਤੇ ਪੰਜਾਬ ਸਰਕਾਰ ਵੀ ਕਰਨਾ ਚਾਹੁੰਦੀ। ਪੰਜਾਬ ਤੇ ਕੇਂਦਰ ਸਰਕਾਰ ਦੋਵੇਂ ਰਲੀਆਂ ਨੇ, ਰਲੀ ਭੁਗਤਣਾ ਇਹ ਜਿਹੜੇ ਆ ਕਿਸਾਨੀ ਜਿਹੜਾ ਮੋਰਚਾ ਇਹਨੂੰ ਫੇਲ ਕਰਨਾ ਚਾਹੁੰਦੀਆਂ ਨੇ। ਤੇ ਇਸ ਕਰਕੇ ਸਾਡੇ ਡੱਲੇਵਾਲ ਸਾਹਿਬ ਬੈਠੇ ਨੇ, ਉਹ ਤੋਂ ਬਾਅਦ ਸੁਖਜੀਤ ਸਿੰਘ ਜੀ ਦੋ ਜਿਹੜਾ ਜਿਹੜੇ ਉਹ ਆ, ਉਹਨਾਂ ਤੋਂ ਬਾਅਦ ਇੰਦਰਜੀਤ ਸਿੰਘ ਕੋਟਬੁੱਢਾ। ਮੈਂ ਵੀ ਆਪਦਾ ਜਿਹੜਾ ਵਾ ਐਲਾਨ ਕਰਦਾ ਵਾਂ, ਜਦੋਂ ਵੀ ਮੈਨੂੰ ਜਥੇਬੰਦੀ ਮੇਰੇ ਹੁਕਮ ਲਾਊਗੀ, ਮੈਂ ਵੀ ਮਰਨ ਵਰਤ ਦੇ ਆਪਣੀ ਵਰਤੂੰਗਾ।
ਬੋਲੇ ਸੋ ਨਿਹਾਲ।
ਪ੍ਰਧਾਨ ਜੀ ਆਪਣਾ
ਆਪਣਾ ਨਾਂ ਜੀ ਜਗਤਾਰ ਸਿੰਘ ਜੂਨ ਬਾਬਾ ਹਰਨਾਮ ਸਿੰਘ, ਪਿੰਡ ਰਾਜੋਕੇ।
ਕੀ ਕਹਿਣਾ ਚਾਹੁੰਦੇ ਜਿਹੜਾ ਪੁਤਲਾ ਸਾੜਿਆ ਜੀ?
ਕਹਿਣਾ ਅਸੀਂ ਇਹੋ ਚਾਹੁੰਦੇ ਆ ਵੀ ਸਾਨੂੰ ਸਰਕਾਰ ਵਾਅਦੇ ਕਰਕੇ ਸਾਡੇ ਤੋਂ ਮੁੱਕਰ ਗਈ ਆ, ਸਾਡਾ ਮੰਡੀਕਰਨ ਲੁੱਟ ਲਿਆ ਇਹਨੇ। ਅੱਗੇ ਵੀ ਹੋਰ ਗੱਲਾਂ ਬਹੁਤ ਮਾੜੀਆਂ ਕਰ ਰਹੀ ਆ। ਤੇ ਸਾਡਾ ਜਗਜੀਤ ਸਿੰਘ ਜਿਹੜਾ ਡੱਲੇਵਾਲ ਆ, ਉਹ ਬੈਠਾ ਮਰਨ ਵਰਤ ਤੇ, ਤੇ ਅੱਜ ਤੱਕ ਕਿਸੇ ਨੇ ਉਹਦਾ ਪਤਾ ਨਹੀਂ ਲਿਆ। ਅਸੀਂ ਪੰਜਾਬ ਦੇ ਸਾਰੇ ਲੋਕ ਮਾਝੇ ਦੇ ਜਿਹੜੇ ਇਹਨਾਂ ਨੂੰ ਜਗਾ ਚੁੱਕੇ ਆ ਪਿੰਡਾਂ ਦੇ ਵਿੱਚ ਵੀ ਜਿੰਨਾ ਚਿਰ ਸਾਡਾ ਉਹ ਮਸਲਾ ਹੱਲ ਨਾ ਹੋਇਆ, ਅਸੀਂ ਵਾਰੀ-ਵਾਰੀ ਆ ਸਾਡਾ ਬਲਦੇਵ ਸਿੰਘ ਹੈ, ਇਸ ਤੋਂ ਮਗਰ ਜੇ ਸਾਡੀ ਡਿਊਟੀ ਲੱਗੂ ਤੇ ਅਸੀਂ ਵੀ ਡਿਊਟੀ ਲਾਵਾਂਗੇ। ਅਸੀਂ ਸਾਡੇ ਆਗੂਆਂ ਦਾ ਇਹ ਆਰਡਰ ਆ ਵੀ ਅਸੀਂ ਚੁੱਕਣੇ ਨਹੀਂ ਓਨਾ ਚਿਰ, ਕੈਂਡੀਆਂ 'ਚ ਬੰਦ ਕਰੀ ਜਾਵਾਂਗੇ। ਸੰਸਕਾਰ ਅਸੀਂ ਉਦੋਂ ਹੀ ਕਰਾਂਗੇ ਜਦੋਂ ਸਰਕਾਰ ਕਿਸੇ ਮਸਲੇ ਤੇ ਆਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕੀ ਮਸਲਾ ਕੀ ਹੈ ਜਿਹੜਾ ਪੁਤਲਾ ਫੂਕਿਆ ਜਿਹੜਾ?
ਸਾਡਾ ਸਾਡਾ ਮਸਲਾ ਇਸ ਚੀਜ਼ ਦਾ ਵੀ ਸਾਨੂੰ ਇਹ ਸਰਕਾਰ ਤੇ ਇੰਨਾ ਜ਼ਿਆਦਾ ਗਿਲਾ, ਅਸੀਂ ਹੱਥੀਂ ਇਸ ਸਰਕਾਰ ਨੂੰ ਤਿਆਰ ਕੀਤਾ ਹੈ। ਅੱਜ ਸਾਡਾ ਸਰਕਾਰ ਨੇ ਇੱਕ ਵੀ ਸਾਡਾ ਗੱਲ ਨਹੀਂ ਸੁਣੀ। ਜੇ ਆਹ ਸਾਡੇ ਡੱਲੇਵਾਲ ਨੂੰ ਅੱਜ ਇਹ ਕੁਝ ਹੁੰਦਾ ਹੈ, ਅਸੀਂ ਇਹਨਾਂ ਦੀਆਂ ਜੜ੍ਹਾਂ ਵੱਢ ਦਿਆਂਗੇ ਸਰਕਾਰ ਦੀਆਂ, ਇਹ ਪੰਜਾਬ ਸਰਕਾਰ ਦੀਆਂ ਜੜ੍ਹਾਂ ਵੱਢ ਦਿਆਂਗੇ।
ਬੋਲੇ।
ਬੋਲੇ ਸੋ ਨਿਹਾਲ।
ਇਹ ਗੱਲ ਅੱਜ ਮੇਰੀ ਯਾਦ ਰੱਖ ਲੈ, ਸਾਡੇ ਹੱਥਾਂ ਦਾ ਬਣਿਆ ਹੋਇਆ ਇਹ ਮੈਂ ਇਹ ਜਿਹੜਾ ਬਣਾਇਆ ਮੁੱਖ ਮੰਤਰੀ ਬਣਿਆ ਹੈ ਤੇ ਸਾਡੇ ਨਾਲ ਵਾਅਦਾ ਕਰਕੇ ਇਹਨੇ ਸਾਡੇ ਨਾਲ ਅੱਜ ਸਾਡੇ ਨਾਲ ਬੇਕਸੂਰਾ ਹੋ ਗਿਆ ਹੋਏ। ਅਸੀਂ ਇਹਨੂੰ ਬਿਲਕੁਲ ਨਹੀਂ ਬਖਸ਼ਾਂਗੇ ਜੇ ਸਾਡੇ ਡੱਲੇਵਾਲ ਨੂੰ ਕੁਝ ਹੋ ਗਿਆ ਤੇ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਦੀ ਬਾਬਾ ਹਰਨਾਮ ਸਿੰਘ ਬਾਰਡਰ ਜ਼ੋਨ ਤੇ ਸਰਦਾਰ ਦੀਦਾਰ ਸਿੰਘ ਲਾਖਣਾ। ਅੱਜ ਅਸੀਂ ਇਸ ਕਰਕੇ ਪੁਤਲਾ ਫੂਕ ਰਹੇ ਹਾਂ ਕਿ ਜੋ ਪੰਜਾਬ ਤੇ ਸੈਂਟਰ ਸਰਕਾਰ ਇਹ ਦੋਵੇਂ ਮਿਲੀਆਂ ਨੇ। ਅੱਜ ਅਠਾਰਾਂ ਉੱਨੀ ਦਿਨ ਹੋ ਗਏ ਨੇ ਅੱਜ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਹੋਏ। ਬਾਰਾਂ ਕਿਲੋ weight ਘਟ ਗਿਆ ਏ। ਇਸ ਵੇਲੇ ਉਹ ਇੱਕ ਉਹ ਕੈਂਸਰ ਦਾ ਮਰੀਜ਼ ਆ, ਭਾਵੇਂ ਉਹਦਾ ਕੋਈ ਪਤਾ ਨਹੀਂ, ਭਾਵੇਂ ਦਸ ਮਿੰਟਾਂ 'ਚ ਚੱਲ ਜੇ, ਪਰ ਅਜੇ ਤੱਕ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਦੇ ਮੂੰਹੋਂ ਅਜੇ ਤੱਕ ਕਿਤੇ ਇੱਕ ਆਵਾਜ਼ ਨਹੀਂ ਨਿਕਲੀ ਕਿ ਅਸੀਂ ਕਿਸਾਨਾਂ ਨਾਲ ਬਹਿ ਕੇ ਗੱਲਬਾਤ ਕਰਨ ਨੂੰ ਤਿਆਰ ਹਾਂ, ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰੀਏ, ਤੁਸੀਂ ਧਰਨੇ ਤੋਂ ਉੱਠ ਜਾਓ ਜਾਂ ਤੁਸੀਂ ਇੱਕ ਮਰਨ ਵਰਤ ਛੱਡ ਦਿਓ। ਕੱਲ ਪਰਸੋਂ ਇਹਨਾਂ ਨੇ ਕੀ ਕੀਤਾ ਏ, ਖਨੌਰੀ ਬਾਰਡਰ ਦੇ ਉੱਤੇ ਦੋਵਾਂ ਬੰਨਿਓ, ਉਧਰੋਂ ਪੰਜਾਬ ਤੇ ਉਧਰੋਂ ਸੈਂਟਰ, ਦੋਵਾਂ ਦੀ ਇਹਨਾਂ ਦੀ ਮਿਲ ਭੁਗਤ ਇੱਕ ਆ। ਇਹਨਾਂ ਰਾਤ ਨੂੰ ਫੋਰਸ ਚੜਾਈ ਵੀ ਡੱਲੇਵਾਲ ਨੂੰ ਉੱਥੋਂ ਚੁੱਕਦੇ ਆ, ਪਰ ਅਗਲੇ ਬੰਨੇ ਸਾਡੇ ਕਿਸਾਨ ਜੁਝਾਰੂ ਫਿਰ ਲਾਗੇ ਲਾਗੇ ਪਿੰਡਾਂ ਦੇ ਵਿੱਚੋਂ ਲੋਕੀ ਡਾਂਗਾਂ ਲੈ ਕੇ ਸਾਰੇ ਲਾਗੇ ਦੇ ਪਿੰਡ ਉੱਥੇ ਪਹੁੰਚ ਗਏ। ਉਹਨਾਂ ਨਹੀਂ ਚੁੱਕਣ ਦਿਆਂਗੇ, ਵੀ ਇਹਨੂੰ ਅਸੀਂ ਚੁੱਕ ਕੇ ਲਿਜਾ ਕੇ ਕਿਤੇ ਜਾ ਕੇ ਇਹਦਾ ਇਲਾਜ ਕਰਾਵਾਂਗੇ ਕਿ ਇਹ ਮਰ ਨਾ ਜਾਵੇ। ਪਰ ਜਦੋਂ ਅਸੀਂ ਇਰਾਦਾ ਪੱਕਾ ਬਣਾ ਲਿਆ ਏ, ਜੇ ਸਾਡੇ ਡੱਲੇਵਾਲ ਦੀ ਮੌਤ ਹੋ ਜਾਂਦੀ ਆ, ਉਹਦੇ ਮਗਰੋਂ ਸਾਡਾ ਜਗਜੀਤ ਸਿੰਘ ਝੰਡੇ ਹਰਾਏ ਹਰਾਏ ਉਹਦਾ ਗੁਰਦਾਸਪੁਰ ਦੇ ਕੋਲ ਪਿੰਡ ਆ, ਉਹ ਤਿਆਰ ਬੈਠੇ ਨੇ।
ਸੁਖਜੀਤ।
ਉਹਨਾਂ ਦੇ ਮਗਰੋਂ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜਥੇਬੰਦੀਆਂ ਤੀਜੇ ਨੰਬਰ ਤੇ ਉਹ ਬੈਠੇ ਆ। ਜਿੰਨਾ ਚਿਰ ਸਰਕਾਰ ਸਾਡੇ ਸਾਰੇ ਮੰਗਾਂ ਜਿਹੜੀਆਂ ਮੰਨੀਆਂ ਨੇ ਉਹ ਲਾਗੂ ਨਹੀਂ ਕਰਦੇ, ਓਨਾ ਚਿਰ ਇਸੇ ਤਰ੍ਹਾਂ ਹੀ ਜਿਹੜਾ ਸਾਡਾ ਮਰਨ ਵਰਤ ਉਹ ਚੱਲਦਾ ਰਹੇਗਾ, ਇਹਨਾਂ ਦੇ ਪੁਤਲੇ ਫੂਕਦੇ ਰਹਾਂਗੇ।
ਬੋਲੇ ਸੋ ਨਿਹਾਲ।